जन सचा पातशाह बठिया सोहिया दारे साजना श्री वाहे गुरु साहेब जी ਜਾਤ ਸ੍ਰੀ ਮਹਲਾ 4 ਘਰ ਗਾਇਨਾ ਚੌਪਦੀ ਇੱਕ ਓਮਕਾਰ ਸਤਿਗੁਰ ਪ੍ਰਸਾਦ ਮੇਰਾ ਹੀਰ ਰਤਨ ਨਾਮ ਹਰਿ ਵਸਿਆ ਗੁਰ ਹਾਥਿ ਹੋ ਮੇ ਮੋਥਾ ਜਨ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦਿਉ ਰ ਨਾਥ ਮੇਰਾ ਹੀਰ ਰਤਨ ਨਾਮ ਹਰ ਗਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨ ਜਨਮ ਕੇ ਕਿਲ ਬਿਖ ਬੇਦੁਰ ਮੂੜ ਭਈ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਕੋਥਾ ਤਿਰ ਸੋ ਚਰਨ ਨਸਿਵ ਕਭ ਹੋ ਤਿਰ ਸਵ ਜਨਮ ਅਕਥਾ ਤਦ ਸਭਿਓ ਜਨਨ ਸੁਨਾਥਾ ਮੋਕੋ ਕੀਜੈ ਤਾਸ ਤਾਸ ਦਸ ਸੰਕੂ ਹਰ ਦਇਆ ਧਾਰ ਜਗਨਨਾਥ ਹਮ ਅੰਧਰੇ ਗਿਆਨਹੀਨੇ ਅਗਿਆਨੀ ਕਿਆ ਚਲੈ ਅਹੰਦਰੇ ਕਉ ਚਲਤੀਜੈ ਜਨ ਨਾਲਕ ਚਲੈ ਮਿਰੰਥਾ ਹਮ ਅੰਦਰੇ ਗਿਆਨ ਵਾਹਿਗੁਰੂ ਜੀ ਕੀ ਫਤਿਹ